ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਸ਼ੁਰੂ ਕਰਦੇ ਹਾਂ ਕਹਾਣੀ। ਕਹਾਣੀ ਸੁਣਨਾ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਕਹਾਣੀ ਜ਼ਮੀਰ ਭਾਗ ਆਖਰੀ, ਲੇਖਕ ਰਘਵੀਰ ਵੜੈਚ। ਮੈਂ ਸੁਣਿਆ ਸੀ ਕਿਤੇ ਕਿ ਬੰਦੇ ਦੇ ਦੋ ਤਰ੍ਹਾਂ ਦੇ ਮਨ ਹੁੰਦੇ ਨੇ, ਸੁਚੇਤ ਮਨ ਅਤੇ ਅਚੇਤ ਮਨ। ਸੁਚੇਤ ਮਨ ਤਾਂ ਬੰਦੇ ਦੇ ਜਾਗਦਿਆਂ ਕੰਮ ਕਰਦਾ ਹੈ, ਪਰ ਜੋ ਤਾਣੇ ਬਾਣੇ ਸੁਚੇਤ ਮਨ ਦੇ ਬੁਣਿਆਂ ਪੂਰੇ ਨਹੀਂ ਹੁੰਦੇ, ਉਹ ਸੁੱਤੇ ਪਏ ਬੰਦੇ ਨੂੰ ਅਚੇਤ ਮਨ ਯਾਦ ਕਰਵਾਉਂਦਾ ਰਹਿੰਦਾ ਹੈ। ਕਹਿੰਦੇ ਤਾਂ ਹੀ ਤਾਂ ਸੁਪਨੇ ਆਉਂਦੇ ਨੇ। ਜਿਹੜੀ ਗੱਲ ਸੁਚੇਤ ਮਨ ਕਿਸੇ ਨਾਲ ਸਾਂਝੀ ਕਰ ਲੈਂਦਾ, ਉਹ ਫਿਰ ਅਚੇਤ ਮਨ ਵੀ ਭੁੱਲ ਜਾਂਦਾ ਹੈ। ਉੱਚੇ ਪਿੰਡ ਵਿੱਚ ਤਾਂ ਬਹੁਤ ਵਿਹਲ ਹੁੰਦਾ ਸੀ। ਬਸ ਜਿੱਥੇ ਦੋ ਸੱਜਣ ਬੇਲੀ ਇਕੱਠੇ ਹੋ ਜਾਣੇ, ਖੂਬ ਮਨ ਦੀਆਂ ਗੱਲਾਂ ਕਰ ਲੈਣੀਆਂ। ਤਾਸ਼ ਖੇਡਦਿਆਂ, ਦਰਵਾਜ਼ੇ ਬੈਠਿਆਂ, ਸੱਥ ਵਿੱਚ ਸਾਰਾ ਦਿਨ ਗੱਲਾਂ, ਹਾਸੇ, ਮਜ਼ਾਕ ਹੀ ਤਾਂ ਚੱਲਦੇ ਸੀ। ਮਨ ਹੌਲਾ ਹੋਇਆ ਰਹਿੰਦਾ ਸੀ। ਤੀਵੀਆਂ ਨੇ ਵੀ ਜੋ ਇਕੱਠੀਆਂ ਹੋ ਜਾਣਾ ਤਾਂ ਕੰਮਕਾਰ ਵਿੱਚੇ ਛੱਡ ਕੇ ਪਹਿਲਾਂ ਮਨ ਦੀ ਸਾਰੀ ਭੜਾਸ ਕੱਢ ਲੈਣੀ। ਜੇ ਬੀਹੀ ਵਿੱਚ ਬੈਠੀਆਂ ਤਾਂ ਉੱਥੇ ਹੀ ਰੱਜ ਕੇ ਗੱਲਾਂ ਕਰ ਲੈਣੀਆਂ। ਪਰ ਇੱਥੇ ਪਰਦੇਸਾਂ ਵਿੱਚ ਕੋਈ ਕਿਸੇ ਨਾਲ ਬੋਲਦਾ ਹੀ ਨਹੀਂ। ਇਸ ਤਰ੍ਹਾਂ ਲੱਗਦਾ ਹੈ ਜਿਵੇਂ ਬੰਦਾ ਬੰਦੇ ਤੋਂ ਹਰ ਵਕਤ ਡਰਦਾ ਹੋਵੇ। ਫਿਰ ਮੇਰੀ ਤਾਂ ਕਹਾਣੀ ਹੀ ਹੋਰ ਹੈ। ਮੇਰੇ ਨਾਲ ਤਾਂ ਕੋਈ ਪਰਿਵਾਰ ਦਾ ਮੈਂਬਰ ਵੀ ਗੱਲ ਨਹੀਂ ਕਰਦਾ। ਸਾਰਾ ਦਿਨ ਬੇਸਮੈਂਟ ਵਿੱਚ ਇਕੱਲਾ ਆਪਣੇ ਆਪ ਨਾਲ ਗੱਲਾਂ ਕਰਦਾ ਰਹਿੰਦਾ ਹਾਂ। ਮੈਨੂੰ ਲੱਗਦਾ ਹੈ ਮੇਰਾ ਨਾ ਅਚੇਤ ਮਨ ਸੁਚੇਤ ਮਨ 'ਤੇ ਭਾਰੀ ਪੈ ਗਿਆ ਹੈ। ਸਾਰਾ ਦਿਨ ਉੱਚੇ ਪਿੰਡ ਦੇ ਮਸਤੀਆਂ ਭਰੇ ਦਿਨ ਯਾਦ ਕਰਵਾਉਂਦਾ ਰਹਿੰਦਾ ਹੈ। ਹੁਣ ਤਾਂ ਇਹ ਮੈਨੂੰ ਭੁੱਲਣ ਹੀ ਨਹੀਂ ਦਿੰਦਾ ਕਿ ਮੈਨੂੰ ਰੋਜੀ ਕੋਲ ਵੀ ਜਾਣਾ ਹੈ। ਕਈ ਦਿਨ ਤੋਂ ਬਾਅਦ ਅੱਜ ਫਿਰ ਇਸ ਖਿਆਲ ਨੇ ਪਰੇਸ਼ਾਨ ਕਰ ਰੱਖਿਆ ਹੈ ਕਿ ਇੱਕ ਵਾਰ ਰੋਜੀ ਕੋਲ ਜਾਣਾ ਹੈ। ਫਿਰ ਮੈਂ ਫੇਰ ਫੋਨ ਕਰ ਲਿਆ ਹੈ ਰੋਜੀ ਨੂੰ ਅਤੇ ਸ਼ਾਮ ਦਾ ਵਕਤ ਲੈ ਲਿਆ ਹੈ। ਮੈਂ ਪੱਕਾ ਸੋਚ ਲਿਆ ਹੈ, ਅੱਜ ਨਾ ਮੈਂ ਆਪਣੇ ਮਨ ਦੀ ਕਰਾਂਗਾ, ਬਿਸ਼ਨੀ ਦੀ ਇੱਕ ਨਹੀਂ ਸੁਣਾਂਗਾ। ਸ਼ਾਮ ਹੋਈ ਤਾਂ ਤਿਆਰ ਹੋ ਕੇ ਮੈਂ ਰੋਜੀ ਕੋਲ ਨੂੰ ਚੱਲ ਪਿਆ ਹਾਂ। ਮੈਂ ਬੱਸ ਵਿੱਚ ਬੈਠ ਰੋਜੀ ਦੇ ਘਰ ਦੇ ਬਾਹਰ ਤੱਕ ਪਹੁੰਚ ਗਿਆ ਹਾਂ। ਦਿਲ ਦੀ ਧੜਕਣ ਤੇਜ਼ ਹੋ ਗਈ ਹੈ। ਮੈਂ ਪਹਿਲੀ ਵਾਰ ਕਿਸੇ ਓਪਰੀ ਤੀਵੀਂ ਨੂੰ ਮਿਲਣਾ ਹੈ, ਉਹ ਵੀ ਉਸ ਤੀਵੀਂ ਨੂੰ ਜੋ ਕਿ ਬੇਸਵਾ ਹੈ। ਮੈਂ ਰੋਜੀ ਦੇ ਘਰ ਦੇ ਬਾਹਰ ਖੜ੍ਹਾ ਹਾਂ, ਪਰ ਹੁਣ ਮੇਰੇ ਤੋਂ ਉਸ ਦੇ ਘਰ ਦੇ ਅੰਦਰ ਨਹੀਂ ਜਾਇਆ ਜਾ ਰਿਹਾ। ਪਤਾ ਨਹੀਂ ਉਹ ਕੀ ਹੈ ਮੇਰੇ ਅੰਦਰ ਜਿਸ ਨੇ ਮੈਨੂੰ ਰੋਕਿਆ ਹੋਇਆ ਹੈ। ਮੈਂ ਬਹੁਤ ਦੇਰ ਉੱਥੇ ਖੜ੍ਹ ਕੇ ਫਿਰ ਵਾਪਸ ਮੁੜ ਆਇਆ ਹਾਂ। ਬੇਸਮੈਂਟ ਵਿੱਚ ਆ ਕੇ ਮੈਂ ਸੋਚਿਆ, ਮੈਂ ਨਾ ਰੋਜੀ ਦਾ ਚਾਰ ਸੌ ਡਾਲਰ ਦਾ ਨੁਕਸਾਨ ਕਰ ਦਿੱਤਾ ਹੈ। ਉਸ ਨੇ ਇੱਕ ਘੰਟੇ ਦੇ ਦੋ ਸੌ ਡਾਲਰ ਦੱਸੇ ਸੀ ਅਤੇ ਮੈਂ ਦੋ ਵਾਰ ਸਮਾਂ ਬੰਨ੍ਹ ਕੇ ਗਿਆ ਹੀ ਨਹੀਂ। ਚਲੋ ਕੋਈ ਗੱਲ ਨਹੀਂ, ਜਿਸ ਦਿਨ ਮਿਲੀ ਨਾ ਤਾਂ ਸਾਰਾ ਹਿਸਾਬ ਕਰ ਦੇਵਾਂਗਾ।
ਅੱਜ ਗੁਰਸ਼ਾਨ ਆਇਆ ਸੀ ਸਵੇਰੇ-ਸਵੇਰੇ ਤੇ ਬੋਲਿਆ, "ਪਾਪਾ ਜੀ, ਆਪਾਂ ਦਸੰਬਰ ਦੀ ਵੀਹ ਤਰੀਕ ਨੂੰ ਇੰਡੀਆ ਚੱਲ ਰਹੇ ਹਾਂ। ਬੱਚਿਆਂ ਨੂੰ ਵੀ ਦੋ ਹਫ਼ਤਿਆਂ ਦੀਆਂ ਕ੍ਰਿਸਮਸ ਦੀਆਂ ਛੁੱਟੀਆਂ ਨੇ। ਮੰਮੀ ਜੀ ਦੇ ਫੁੱਲ ਉਤਾਰ ਆਵਾਂਗੇ ਤੇ ਤੁਹਾਡੀ ਤਮੰਨਾ ਮੁਤਾਬਿਕ ਪਿੰਡ ਵੀ ਭੋਗ ਪਾ ਆਵਾਂਗੇ। ਜੇ ਤੁਹਾਨੂੰ ਕਿਸੇ ਵੀ ਚੀਜ਼ ਦੀ ਲੋੜ ਹੈ ਤਾਂ ਦੱਸਣਾ ਮੈਨੂੰ, ਮੈਂ ਲੈ ਆਵਾਂਗਾ।" ਜਦੋਂ ਦਾ ਗੁਰਸ਼ਾਨ ਦੱਸ ਕੇ ਗਿਆ ਹੈ, ਮੈਂ ਕਈ ਵਾਰ ਉਂਗਲਾਂ 'ਤੇ ਦਿਨ ਗਿਣ ਲਏ ਹਨ। ਬੱਸ ਵੀਹ ਦਿਨ ਹੀ ਹਨ ਵਿਚਾਲੇ। ਫਿਰ ਨਾ ਇਹ ਫੁੱਲਾਂ ਦਾ ਕਲਸ਼ ਵੀ ਖਾਲੀ ਹੋ ਜਾਵੇਗਾ। ਹੁਣ ਮੈਨੂੰ ਇਸੇ ਗੱਲ ਨੇ ਤੰਗ ਕਰ ਰੱਖਿਆ ਹੈ। ਅੱਜ ਤਾਂ ਮੈਨੂੰ ਇਸ ਕਲਸ਼ ਵਿੱਚੋਂ ਬਿਸ਼ਨੀ ਬੋਲਦੀ ਸੁਣਦੀ ਹੈ। ਕਿਤੇ ਫੁੱਲ ਉਤਾਰਨ ਤੋਂ ਬਾਅਦ ਉਹ ਚੁੱਪ ਨਾ ਹੋ ਜਾਵੇ। ਸੱਚ ਦੱਸਾਂ, ਕਈ ਵਾਰ ਮਨ ਵਿੱਚ ਆਉਂਦਾ ਹੈ, ਕਿੰਨਾ ਚੰਗਾ ਹੁੰਦਾ ਜੇ ਰੱਬ ਮੈਨੂੰ ਵੀ ਚੁੱਕ ਲੈਂਦਾ, ਸਾਡੇ ਫੁੱਲ ਇਕੱਠਿਆਂ ਦੇ ਤਾਰ ਹੋ ਜਾਂਦੇ। ਅੱਜ ਨਾ ਸਵੇਰ ਦਾ ਜਦੋਂ ਦਾ ਗੁਰਸ਼ਾਨ ਦੱਸ ਕੇ ਗਿਆ ਹੈ, ਮਨ ਬਹੁਤ ਬੇਚੈਨ ਤੇ ਉਦਾਸ ਹੈ। ਅੱਜ ਨਾ ਮੈਂ ਦੁਪਹਿਰੇ ਹੀ ਸ਼ਰਾਬ ਪੀਣ ਲੱਗ ਪਿਆ ਸੀ। ਦਿਲ ਜਿਹਾ ਨਹੀਂ ਕਰਦਾ ਪਿਆ ਬਿਸ਼ਨੀ ਬਗੈਰ ਪਿੰਡ ਜਾਣ ਨੂੰ। ਫਿਰ ਫੋਨ ਚੁੱਕਿਆ ਤੇ ਰੋਜੀ ਨੂੰ ਮਿਲਾ ਲਿਆ ਹੈ। ਰੋਜੀ ਨੇ ਮਜ਼ਾਕ ਕਰਦੀ ਨੇ ਕਿਹਾ, "ਮਿਸਟਰ, ਤੁਸੀਂ ਫੋਨ ਤਾਂ ਕਰ ਦਿੰਦੇ ਹੋ, ਪਰ ਆਉਂਦੇ ਨਹੀਂ ਹੋ।" ਮੈਂ ਸੋਚਿਆ ਸੀ ਉਹ ਗੁੱਸੇ ਵਿੱਚ ਬੋਲੇਗੀ, ਪਰ ਉਹ ਤਾਂ ਗੱਲਾਂ ਕਰਦੀ ਖੁਸ਼ ਲੱਗ ਰਹੀ ਸੀ। ਮੈਂ ਰੋਜੀ ਨੂੰ ਕਿਹਾ, "ਰੋਜੀ, ਤੇਰੇ ਕੋਲ ਕਾਰ ਹੈ?" ਰੋਜੀ ਨੇ ਕਿਹਾ, "ਹਾਂ ਹੈ, ਪਰ ਕਿਉਂ?" ਮੈਂ ਸ਼ਰਾਬ ਦਾ ਪੈੱਗ ਚੁੱਕਦੇ ਨੇ ਕਿਹਾ, "ਮੈਂ ਨਾ ਤੈਨੂੰ ਕਾਰ ਵਿੱਚ ਮਿਲਣਾ ਚਾਹਾਂਗਾ।" ਰੋਜੀ ਬਹੁਤ ਜ਼ੋਰ ਦੀ ਹੱਸੀ ਤੇ ਬੋਲੀ, "Are you crazy? ਮੈਂ ਇਹ ਸਭ ਕੁਝ ਕਾਰ ਵਿੱਚ ਨਹੀਂ ਕਰਦੀ।" ਮੈਂ ਗਲਾਸ ਥੱਲੇ ਰੱਖਦੇ ਨੇ ਕਿਹਾ, "ਨਹੀਂ ਨਹੀਂ ਰੋਜੀ, ਮੈਂ ਤਾਂ ਸਿਰਫ਼ ਤੈਨੂੰ ਮਿਲਣਾ ਚਾਹੁੰਦਾ ਹਾਂ, ਤੇਰੇ ਨਾਲ ਗੱਲਾਂ ਕਰਨੀਆਂ ਚਾਹੁੰਦਾ ਹਾਂ।" ਰੋਜੀ ਨੇ ਹੈਰਾਨੀ ਨਾਲ ਪੁੱਛਿਆ, "ਗੱਲਾਂ? ਕਿਹੜੀਆਂ ਗੱਲਾਂ? ਉਹ ਤਾਂ ਤੁਸੀਂ ਫੋਨ 'ਤੇ ਵੀ ਕਰ ਸਕਦੇ ਹੋ।" "ਨਹੀਂ ਨਹੀਂ ਰੋਜੀ, ਮੈਂ ਤੈਨੂੰ ਕੋਲ ਬੈਠ ਕੇ ਸੁਣਨਾ ਹੈ।" ਮੈਂ ਉਸ 'ਤੇ ਦਬਾਅ ਪਾਉਂਦਾ ਬੋਲਿਆ। It looks like that you are an interesting character. ਚਲੋ ਮਿਲਦੇ ਹਾਂ ਕਾਰ ਵਿੱਚ ਕੱਲ੍ਹ ਨੂੰ, ਮੇਰੇ ਘਰ ਦੇ ਬਾਹਰ ਠੀਕ ਪੰਜ ਵਜੇ। Don't you miss it again. ਜਾ ਪਹੁੰਚਿਆ ਹਾਂ ਮੈਂ ਰੋਜੀ ਕੋਲ, ਬੈਠ ਗਿਆ ਹਾਂ ਉਸ ਨਾਲ ਕਾਰ ਵਿੱਚ। ਹੈਲੋ ਰੋਜੀ ਕਹਿਣ ਤੋਂ ਬਾਅਦ ਸਮਝ ਨਹੀਂ ਆ ਰਹੀ ਕਿ ਕਿਵੇਂ ਗੱਲ ਸ਼ੁਰੂ ਕਰਾਂ। ਮੈਂ ਕਿਹਾ, "ਸੌਰੀ ਰੋਜੀ, ਮੈਂ ਡਰਿੰਕ ਕੀਤੀ ਹੋਈ ਹੈ।" ਉਹ ਬੋਲੀ, "It's okay. ਮੇਰੇ ਕੋਲ ਤਾਂ ਤਕਰੀਬਨ ਸਾਰੇ ਸ਼ਰਾਬ ਪੀ ਕੇ ਹੀ ਆਉਂਦੇ ਨੇ।" ਮੈਂ ਉਸਨੂੰ ਦੱਸਿਆ, "ਰੋਜੀ, ਮੇਰੀ ਨਾ ਵਾਈਫ ਮਰ ਗਈ ਹੈ।" ਰੋਜੀ ਮੇਰੇ ਹੱਥ 'ਤੇ ਹੱਥ ਧਰਦੀ ਬੋਲੀ, "ਸੌਰੀ ਡੀਅਰ, ਮੇਰੇ ਕੋਲ ਜ਼ਿਆਦਾ ਉਹੀ ਆਉਂਦੇ ਹਨ ਜਿਨ੍ਹਾਂ ਦੀ ਵਾਈਫ ਮਰ ਗਈ ਹੁੰਦੀ ਹੈ ਜਾਂ ਜੋ ਅਜੇ ਵਿਆਹੇ ਨਹੀਂ। ਪਰ ਬਹੁਤੇ ਉਹ ਵੀ ਆਉਂਦੇ ਹਨ ਜਿਨ੍ਹਾਂ ਦੀ ਵਾਈਫ ਵੀ ਹੈ, ਪਰ they want a change, ਹਾ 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 ਹਾ।" ਮੈਂ ਰੋਜੀ ਦੇ ਹੱਥ ਵਿੱਚੋਂ ਹੱਥ ਛੁਡਾਉਂਦਾ ਬੋਲਿਆ।
ਰੋਜੀ, ਇਹ ਸਭ ਜੋ ਤੇਰੇ ਕੋਲ ਆਉਂਦੇ ਨੇ, ਤੈਨੂੰ ਇਹਨਾਂ ਵਿੱਚੋਂ ਕਿਸੇ ਨਾਲ ਪਿਆਰ ਨਹੀਂ ਹੋਇਆ ਜਾਂ ਤੇਰਾ ਦਿਲ ਨਹੀਂ ਦੁਖਦਾ, ਜਿਨ੍ਹਾਂ ਨਾਲ ਤੂੰ ਆਪਣਾ ਸਰੀਰ ਵੀ ਸਾਂਝਾ ਕਰ ਲੈਂਦੀ ਹੈਂ? ਉਹਨਾਂ ਵਿੱਚੋਂ ਕਿਸੇ ਨੇ ਵੀ ਤੈਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ? ਰੋਜੀ ਬੋਲੀ, ਵੈਰੀ ਸਟ੍ਰੇਂਜ ਕੁਐਸਚਨ। ਮੈਂ ਇਹਨਾਂ ਲੋਕਾਂ ਤੋਂ ਕਦੇ ਖੁਸ਼ੀ, ਪਿਆਰ, ਮੁਹੱਬਤ ਦੀ ਉਮੀਦ ਹੀ ਨਹੀਂ ਰੱਖੀ। ਦੁੱਖ ਤਾਂ ਤਦ ਹੋਣਾ ਸੀ ਜਦੋਂ ਉਮੀਦ ਟੁੱਟਦੀ। ਮੈਂ ਰੋਜੀ ਨੂੰ ਅੱਗੇ ਪੁੱਛਿਆ, ਰੋਜੀ, ਇਸ ਤਰ੍ਹਾਂ ਦੀ ਜ਼ਿੰਦਗੀ ਵਿੱਚ ਤੂੰ ਕਿਵੇਂ ਆ ਗਈ? ਤੈਨੂੰ ਦੁੱਖ ਨਹੀਂ ਹੁੰਦਾ ਜਦੋਂ ਤੂੰ ਇਹ ਸਭ ਕੁਝ ਕਰਨ ਤੋਂ ਬਾਅਦ ਇਕੱਲੀ ਰਹਿ ਜਾਂਦੀ ਹੈਂ, ਤੇਰੇ ਕੋਲ ਕੋਈ ਨਹੀਂ ਹੁੰਦਾ ਗੱਲ ਕਰਨ ਨੂੰ? ਉਹ ਇਕੱਲਾਪਨ ਤੈਨੂੰ ਤੰਗ ਨਹੀਂ ਕਰਦਾ? Mister, you want to know the truth? ਮੈਂ ਜਦੋਂ ਹਾਈ ਸਕੂਲ ਵਿੱਚ ਸੀ ਤਾਂ ਮੇਰੇ ਪਾਪਾ ਦਾ ਦੋਸਤ ਤੇ ਪਾਪਾ ਰੋਜ਼ ਸ਼ਾਮ ਨੂੰ ਸ਼ਰਾਬ ਪੀਂਦੇ ਹੁੰਦੇ ਸੀ। ਕਈ ਵਾਰ ਪਾਪਾ ਦੇ ਦੋਸਤ ਨੇ ਉਹਨਾਂ ਨੂੰ ਘਰ ਛੱਡਣ ਆਉਣਾ ਤਾਂ ਅੰਦਰ ਆ ਜਾਣਾ। ਫਿਰ ਉਹਨਾਂ ਨੇ ਘਰ ਆ ਕੇ ਹੋਰ ਪੀਣ ਲੱਗ ਪੈਣਾ। ਜਦੋਂ ਪਾਪਾ ਬੇਹੋਸ਼ ਹੋ ਜਾਣਾ ਤਾਂ ਪਾਪਾ ਦੇ ਦੋਸਤ ਨੇ ਹੌਲੀ-ਹੌਲੀ ਮੈਨੂੰ ਛੂਹਣਾ ਸ਼ੁਰੂ ਕਰ ਦਿੱਤਾ। And then he started abusing me. ਚੁੱਪ ਕਰ ਗਈ ਸੀ ਰੋਜੀ ਗੱਲ ਦੱਸ ਕੇ। ਮੈਂ ਬਹੁਤ ਛੋਟੀ ਸੀ, ਡਰ ਗਈ ਸੀ ਮੈਂ ਉਸ ਤੋਂ। ਫਿਰ ਮੈਂ ਇਹ ਸਭ ਸਕੂਲ ਵਿੱਚ ਆਪਣੀ ਟੀਚਰ ਨੂੰ ਦੱਸਿਆ। ਉਸ ਨੇ ਉਸੇ ਵਕਤ ਪੁਲਿਸ ਨੂੰ ਫੋਨ ਕੀਤਾ ਤੇ ਪੁਲਿਸ ਨੇ ਉਸ ਨੂੰ ਫੜ ਲਿਆ। ਜਦ ਨੂੰ ਮੈਂ ਜ਼ਿੰਦਗੀ ਨੂੰ ਸਮਝਣ ਲੱਗ ਪਈ ਸੀ, ਆਈ ਰਿਅਲਾਈਜ਼ਡ ਇੱਥੇ ਤਕਰੀਬਨ ਸਾਰੇ ਮਰਦ ਮੌਕੇ ਦੀ ਤਲਾਸ਼ ਵਿੱਚ ਰਹਿੰਦੇ ਹਨ। ਮੈਂ ਸੋਚਿਆ ਕਿ ਇਹ ਵੀ ਪਤਾ ਨਹੀਂ ਕਿੰਨੀਆਂ ਮੇਰੇ ਵਰਗੀਆਂ ਬੱਚੀਆਂ ਨੂੰ ਖਰਾਬ ਕਰਦੇ ਹੋਣਗੇ। ਮੈਂ ਉਹਨਾਂ ਬੱਚੀਆਂ ਨੂੰ ਬਚਾਉਣਾ ਚਾਹੁੰਦੀ ਸੀ। I thought the best ways ਇਹਨਾਂ ਦੀ ਭੜਕਾਹਟ ਨੂੰ ਘੱਟ ਕੀਤਾ ਜਾਵੇ। ਮੈਂ ਇਹ ਸੋਚ ਕੇ ਇਸ ਧੰਦੇ ਵਿੱਚ ਆ ਗਈ। ਹੁਣ ਜਦੋਂ ਕੋਈ ਮੇਰੇ ਕੋਲ ਆ ਕੇ ਮੁੜ ਜਾਂਦਾ ਹੈ ਤਾਂ ਮੈਨੂੰ ਖੁਸ਼ੀ ਮਿਲਦੀ ਹੈ ਕਿ ਮੈਂ ਇੱਕ ਇਨੋਸੈਂਟ ਨੂੰ ਖਰਾਬ ਹੋਣ ਤੋਂ ਬਚਾ ਲਿਆ ਹੈ। ਖੁਸ਼ੀ ਤਾਂ ਬੰਦੇ ਦੇ ਅੰਦਰ ਹੁੰਦੀ ਹੈ, ਤਲਾਸ਼ਣੀ ਪੈਂਦੀ ਹੈ। ਤਕਰੀਬਨ ਹਰ ਧਰਮ ਵਿੱਚ ਵੇਸਵਾ ਘਰ ਨੂੰ ਨਰਕ ਕਿਹਾ ਜਾਂਦਾ ਹੈ, ਪਰ ਮੈਂ ਇਸ ਤਰ੍ਹਾਂ ਨਹੀਂ ਸੋਚਦੀ। ਇਹ ਜਗ੍ਹਾ ਮੈਨੂੰ ਖੁਸ਼ੀ ਦਿੰਦੀ ਹੈ। ਮੈਂ ਇਸ ਨੂੰ ਕਿਵੇਂ ਨਰਕ ਕਹਿ ਦੇਵਾਂ? ਇਹ ਸਾਰੀ ਧਰਤੀ ਗੌਡ ਦੀ ਕ੍ਰੀਏਸ਼ਨ ਹੈ, ਫਿਰ ਇਹ ਨਰਕ ਕਿਵੇਂ ਹੋ ਸਕਦੀ ਹੈ? ਸਿਰਫ ਦੇਖਣ ਤੇ ਮਹਿਸੂਸ ਕਰਨ ਦਾ ਅੰਦਾਜ਼ ਬਦਲਣ ਦੀ ਲੋੜ ਹੈ। ਸਾਰੀ ਜਗ੍ਹਾ 'ਤੇ ਸਵਰਗ ਹੀ ਸਵਰਗ ਨਜ਼ਰ ਆਉਣ ਲੱਗ ਜਾਵੇਗਾ। ਜਿਵੇਂ-ਜਿਵੇਂ ਮੈਂ ਰੋਜੀ ਨਾਲ ਗੱਲਾਂ ਕਰ ਰਿਹਾ ਸੀ, ਮੇਰਾ ਮਨ ਉਸ ਲਈ ਸਤਿਕਾਰ ਨਾਲ ਭਰ ਗਿਆ ਸੀ। ਮੈਂ ਆਪਣਾ ਬਟੂਆ ਕੱਢਿਆ ਤੇ ਕਾਰ ਦੀ ਬੋਨਟ 'ਤੇ ਛੇ ਸੌ ਡਾਲਰ ਰੱਖ ਦਿੱਤੇ। ਉਸ ਨੇ ਹੈਰਾਨੀ ਨਾਲ ਪੁੱਛਿਆ, "What is this?" ਮੈਂ ਕਿਹਾ, ਦੋ ਵਾਰ ਮੈਂ ਸਮਾਂ ਲੈ ਕੇ ਆਇਆ ਨਹੀਂ ਤੇ ਅੱਜ ਵਾਲਾ ਟਾਈਮ ਵਿੱਚ ਪਾ ਕੇ ਤਿੰਨ ਘੰਟਿਆਂ ਦੇ ਪੈਸੇ ਨੇ।
ਉਸ ਨੇ ਕਿਹਾ, "No, no, when I have not served you, I don't take money." ਨਹੀਂ ਨਹੀਂ, ਜਦੋਂ ਤੁਸਾਂ ਦੀ ਮੈਂ ਕੋਈ ਖਿਦਮਤ ਹੀ ਨਹੀਂ ਕੀਤੀ, ਮੈਂ ਪੈਸੇ ਨਹੀਂ ਲੈ ਸਕਦੀ। ਮੇਰੀ ਜ਼ਮੀਰ ਅਲਾਉ ਨਹੀਂ ਕਰਦੀ। ਉਸ ਨੇ ਪੈਸੇ ਚੁੱਕ ਕੇ ਵਾਪਸ ਫੜਾ ਦਿੱਤੇ। ਮੈਂ ਉਸ ਦੀ ਗੱਲ ਸੁਣ ਕੇ ਪਾਣੀ-ਪਾਣੀ ਹੋ ਗਿਆ। ਜਿਸ ਔਰਤ ਨੂੰ ਮੈਂ ਮਿਲਣ ਤੋਂ ਵੀ ਡਰ ਰਿਹਾ ਸੀ, ਉਹ ਜ਼ਿੰਦਗੀ ਵਿੱਚ ਮਿਲੇ ਬਹੁਤੇ ਲੋਕਾਂ ਨਾਲੋਂ ਚੰਗੀ ਸੀ। ਉਸ ਦੀ ਵੀ ਕੋਈ ਜ਼ਮੀਰ ਸੀ। ਹੁਣ ਮੈਂ ਚੱਲਣਾ ਚਾਹੁੰਦਾ ਸੀ। "Goodbye, Rosie, you are a great lady." "Goodbye, mister. ਅਗਰ ਸਾਰੇ ਲੋਕ ਤੇਰੇ ਵਰਗੇ ਹੁੰਦੇ ਤਾਂ ਦੁਨੀਆ ਅੱਜ ਹੋਰ ਬਿਹਤਰ ਹੁੰਦੀ। Goodbye, take care. I think you are a best person I have ever met." ਮੈਨੂੰ ਮੇਰੇ ਬਹੁਤੇ ਸਵਾਲਾਂ ਦਾ ਜਵਾਬ ਮਿਲ ਗਿਆ ਸੀ। ਰੋਜ਼ੀ ਨੇ ਮੈਨੂੰ ਬੈਸਟ ਪਰਸਨ ਕਿਹਾ ਸੀ। ਮੈਨੂੰ ਬੱਸ ਵਿੱਚ ਬੈਠੇ ਨੂੰ ਉੱਚੇ ਪਿੰਡ ਦੇ ਪਾਣੀ 'ਤੇ ਮਾਣ ਹੋ ਰਿਹਾ ਸੀ। ਮਾਣ ਹੋ ਰਿਹਾ ਸੀ ਆਪਣੀ ਮਾਂ ਦੇ ਦੁੱਧ 'ਤੇ ਅਤੇ ਪਿਓ ਦੀ ਪਰਵਰਿਸ਼ 'ਤੇ। ਅੱਖਾਂ ਵਿੱਚ ਬੜੇ ਦਿਨਾਂ ਬਾਅਦ ਖੁਸ਼ੀ ਦੇ ਹੰਝੂ ਆਏ ਸੀ। ਬਚਪਨ ਵਿੱਚ ਰੂਪ ਤੇ ਬਸੰਤ ਦੀ ਕਹਾਣੀ ਸੁਣਿਆਂ ਬਹੁਤ ਖੁਸ਼ੀ ਮਿਲਦੀ ਸੀ, ਕਿਉਂਕਿ ਉਸ ਕਹਾਣੀ ਦਾ ਸੁਖਦ ਅੰਤ ਹੁੰਦਾ ਸੀ। ਕਹਾਣੀ ਦੇ ਅਖੀਰ ਵਿੱਚ ਕਈ ਦਹਾਕਿਆਂ ਤੋਂ ਵਿਛੜੇ ਭਰਾ ਫੇਰ ਮਿਲ ਜਾਂਦੇ ਸੀ। ਕਹਾਣੀ ਦੇ ਅਖੀਰ ਵਿੱਚ ਹਜ਼ਾਰ ਔਕੜਾਂ ਤੋਂ ਬਾਅਦ ਵੀ ਰੂਪ ਤੇ ਬਸੰਤ ਦੋਵਾਂ ਕੋਲ ਰਾਜ-ਭਾਗ, ਉਹਨਾਂ ਦਾ ਪਰਿਵਾਰ, ਦਾਸ-ਦਾਸੀਆਂ, ਖੁਸ਼ੀਆਂ ਖੇੜੇ ਸਭ ਕੁਝ ਹੁੰਦਾ ਸੀ। ਇਹ ਗੱਲ ਬਹੁਤ ਸੁਖਦ ਆਨੰਦ ਦਿੰਦੀ ਸੀ। ਬਚਪਨ ਵਿੱਚ ਜਦੋਂ ਦਾਦੀ ਨੇ ਕਹਿਣਾ ਕਿ ਉਹੀ ਰੂਪ ਤੇ ਬਸੰਤ ਫੇਰ ਆ ਗਏ ਨੇ ਉੱਚੇ ਪਿੰਡ, ਤਾਂ ਅਸੀਂ ਹੈਰਾਨ ਹੋ ਕੇ ਪੁੱਛਿਆ ਕਰਨਾ, "ਝੂਠ, ਕਿੱਥੇ ਨੇ?" ਤਾਂ ਦਾਦੀ ਨੇ ਮੈਨੂੰ ਅਤੇ ਹਰਨੇਕ ਨੂੰ ਕਲਾਵੇ ਵਿੱਚ ਲੈ ਕੇ ਕਹਿਣਾ, "ਆਹ ਨੇ ਮੇਰੇ ਰੂਪ ਬਸੰਤ।" ਵਿਛੜੇ ਤਾਂ ਅਸੀਂ ਵੀ ਦੋਵੇਂ ਭਰਾ ਰੂਪ ਬਸੰਤ ਦੀ ਤਰ੍ਹਾਂ ਸੀ। ਕਹਾਣੀ ਵਿੱਚ ਬਸੰਤ ਦੀ ਤਰ੍ਹਾਂ ਮੈਂ ਵੀ ਬਹੁਤ ਦੇਰ ਭਟਕਦਾ ਰਿਹਾ ਹਾਂ। ਪਰ ਅੱਜ ਜਦੋਂ ਮੈਂ ਮੈਂ ਵੀ ਉੱਚੇ ਪਿੰਡ ਦੀ ਉਸ ਉੱਚੀ ਹਵੇਲੀ ਵਿੱਚ ਵਾਪਸ ਜਾਣ ਲੱਗਿਆ ਹਾਂ, ਮੇਰੇ ਨਾਲ ਮੇਰੀ ਜ਼ਿੰਦਗੀ ਦੀ ਰਾਣੀ ਨਾਲ ਨਹੀਂ ਹੈ। ਹੁਣ ਹਰ ਕਹਾਣੀ ਦਾ ਕਦੋਂ ਸੁਖਦ ਅੰਤ ਹੁੰਦਾ ਹੈ? ਅੱਜ ਰਾਤ ਦੀ ਸਾਡੀ ਫਲਾਈਟ ਹੈ। ਮੈਂ ਇੱਕ ਵਾਰ ਰੋਜ਼ੀ ਨਾਲ ਗੱਲ ਕਰਨਾ ਚਾਹੁੰਦਾ ਹਾਂ। ਉਸ ਨੂੰ ਫ਼ੋਨ ਮਿਲਾਇਆ ਤੇ ਦੱਸਿਆ, "Rosie, today night I am going to India." ਰੋਜ਼ੀ, ਜਿਹੜੀ ਤੂੰ ਜ਼ਮੀਰ ਵਾਲੀ ਗੱਲ ਕੀਤੀ ਸੀ, ਉਸ ਨੇ ਮੇਰਾ ਦਿਲ ਜਿੱਤ ਲਿਆ। ਰੋਜ਼ੀ, ਤੂੰ ਬਿਲਕੁਲ ਉਸ ਕਮਲ ਦੇ ਫੁੱਲ ਵਰਗੀ ਹੈਂ ਜੋ ਚਿੱਕੜ ਵਿੱਚ ਖਿਲ ਕੇ ਵੀ ਬਹੁਤ ਬਿਲਕੁਲ ਸਾਫ਼ ਸੁਥਰਾ ਹੁੰਦਾ ਹੈ। ਰੋਜ਼ੀ, ਤੇਰੀ ਰੂਹ ਬਹੁਤ ਪਵਿੱਤਰ ਹੈ ਔਰ ਤੇਰੀ ਸੋਚ ਨੂੰ ਸਲਾਮ ਹੈ। ਮੈਂ ਦੁਨੀਆ ਵਿੱਚ ਕਿਤੇ ਵੀ ਰਹਾਂ, ਤੈਨੂੰ ਆਪਣੀਆਂ ਯਾਦਾਂ ਵਿੱਚ ਆਪਣੇ ਨਾਲ ਰੱਖਾਂਗਾ। ਕੌਣ ਕਹਿੰਦਾ ਹੈ ਕਿ ਇੱਕ ਵੇਸਵਾ ਨਾਲ ਸਿਰਫ਼ ਸਰੀਰਕ ਸੰਬੰਧ ਹੀ ਹੋ ਸਕਦੇ ਹਨ? ਅਗਰ ਉਹ ਤੇਰੇ ਵਰਗੀ ਹੋਵੇ ਤਾਂ ਉਸ ਨਾਲ ਦਿਲ ਦੇ ਰਿਸ਼ਤੇ ਵੀ ਹੋ ਸਕਦੇ ਹਨ। ਮੇਰੇ ਦੋਸਤਾਂ ਦੀ ਸੂਚੀ ਵਿੱਚ ਰੋਜ਼ੀ, ਤੇਰਾ ਨਾਮ ਹਮੇਸ਼ਾ ਸ਼ੁਮਾਰ ਰਹੇਗਾ।
Oh Mister Singh, thanks for such wonderful words for me. ਮੈਂ ਵੀ ਤੈਨੂੰ ਕਦੇ ਭੁੱਲ ਨਹੀਂ ਸਕਦੀ। ਬੱਸ ਇਹੋ ਕਹਿਣਾ ਚਾਹਾਂਗੀ, ਜੋ ਕੋਲ ਨਹੀਂ ਹੈ ਉਸ ਨੂੰ ਭੁੱਲ ਜਾਓ ਅਤੇ ਜੋ ਕੋਲ ਹੈ ਉਸੇ ਵਿੱਚੋਂ ਖੁਸ਼ੀ ਲੱਭਣ ਦੀ ਕੋਸ਼ਿਸ਼ ਕਰੋ। ਆਪਣੀ ਜ਼ਮੀਰ ਦੀ ਆਵਾਜ਼ ਜ਼ਰੂਰ ਸੁਣਦੇ ਰਹਿਣਾ। ਜ਼ਮੀਰ ਤੋਂ ਬਗੈਰ it's like dead man walking on the street. Good wishes for your flight and sorry for your wife. Take care, bye. Gurshan ਸਮਾਨ ਗੱਡੀ 'ਤੇ ਧਰ ਰਿਹਾ ਹੈ। ਮੈਂ ਬਿਸ਼ਨੀ ਦੇ ਫੁੱਲਾਂ ਵਾਲਾ ਕਲਸ਼ ਆਪ ਚੁੱਕਿਆ ਤੇ ਕੱਪੜੇ ਵਿੱਚ ਲਪੇਟਦਿਆਂ ਕਿਹਾ, ਚੱਲ ਬਿਸ਼ਨੀਏ, ਆਪਣੇ ਪਿੰਡ ਚੱਲੀਏ। ਪਹੁੰਚ ਗਏ ਹਾਂ ਇੰਡੀਆ। ਹਰਨੇਕ ਤੇ ਬਾਪੂ ਜੀ ਆਏ ਹਨ ਲੈਣ। ਬਾਪੂ ਜੀ ਕਾਫ਼ੀ ਕਮਜ਼ੋਰ ਹੋਏ ਲੱਗਦੇ ਨੇ। ਮੈਂ ਤਾਂ ਇੱਕ ਵਾਰ ਬਿਸ਼ਨੀ ਦੇ ਫੁੱਲ ਉੱਚੀ ਹਵੇਲੀ ਲੈ ਕੇ ਜਾਣਾ ਚਾਹੁੰਦਾ ਸੀ, ਪਰ ਬਾਪੂ ਜੀ ਨੇ ਕਿਹਾ ਪਿੰਡ ਵਾਲੇ ਵਹਿਮ ਕਰਨਗੇ। ਇਸ ਕਰਕੇ ਅਸੀਂ ਸਿੱਧੇ ਕੀਰਤਪੁਰ ਸਾਹਿਬ ਚਲੇ ਗਏ। ਕੰਬਦੇ ਹੱਥਾਂ ਨਾਲ ਮੈਂ ਬਿਸ਼ਨੀ ਦੇ ਫੁੱਲ ਉਤਾਰੇ। ਚੰਗਾ ਬਿਸ਼ਨੀਏ, ਇਹ ਨਾ ਸੋਚੀਂ ਆਪਣਾ ਸਫ਼ਰ ਖ਼ਤਮ ਹੋ ਗਿਆ ਹੈ। ਤੂੰ ਹਮੇਸ਼ਾ ਮੇਰੀਆਂ ਯਾਦਾਂ ਵਿੱਚ ਜਿੰਦਾ ਰਹੇਂਗੀ। ਕਿਹਾ ਸੁਣਿਆ ਮਾਫ਼ ਕਰੀਂ ਬਿਸ਼ਨੀਏ। ਮੇਰੇ ਤਾਂ ਹੰਝੂ ਹੀ ਨਹੀਂ ਬੰਦ ਹੋ ਰਹੇ। ਬਟੂਏ ਵਿੱਚੋਂ ਬਿਸ਼ਨੀ ਦੀ ਫੋਟੋ ਕੱਢੀ ਤੇ ਸੀਨੇ ਨਾਲ ਲਾਈ ਹੈ। ਫੋਟੋ ਦੇਖ ਕੇ ਹਰਨੇਕ ਬੋਲਿਆ, ਅੱਛਾ ਬਾਈ, ਉਹ ਤੂੰ ਸੀ ਜਿਸ ਨੇ ਐਲਬਮ ਵਿੱਚੋਂ ਫੋਟੋ ਕੱਢ ਲਈ ਸੀ? ਮੈਂ ਸੋਚਦਾ ਸੀ ਖ਼ੌਰੇ ਫੋਟੋ ਕੌਣ ਲੈ ਗਿਆ। ਹਰਨੇਕ ਦੀ ਗੱਲ ਸੁਣ ਕੇ ਮੇਰਾ ਰੋਂਦੇ-ਰੋਂਦੇ ਦਾ ਹਾਸਾ ਨਿਕਲ ਗਿਆ। ਗੁਰੂ ਘਰ ਅਰਦਾਸ ਕਰਵਾਈ ਤੇ ਮਨ ਨੂੰ ਧਰਵਾਸ ਜਿਹਾ ਹੋ ਗਿਆ। ਉੱਚੇ ਪਿੰਡ ਪਹੁੰਚ ਗਏ ਹਾਂ। ਜਿਵੇਂ ਹੀ ਸਾਲਾਂ ਤੋਂ ਬੰਦ ਪਈ ਉੱਚੀ ਹਵੇਲੀ ਦੇ ਬੂਹੇ ਖੋਲ੍ਹ ਕੇ ਮੈਂ ਅੰਦਰ ਪੈਰ ਪਾਇਆ ਤਾਂ ਲੱਗਿਆ ਜਿਵੇਂ ਬੇਜੀ ਓਟੇ ਵਿੱਚ ਬੈਠੀ ਖੋਏ ਦੀਆਂ ਪਿੰਨੀਆਂ ਬਣਾ ਰਹੀ ਹੋਵੇ। ਪਰ ਬੰਦ ਪਈ ਹਵੇਲੀ ਦੇ ਵਿਹੜੇ ਦੇ ਹਾਲਾਤ ਦੇਖ ਕੇ ਮੈਨੂੰ ਰਘਬੀਰ ਵੜੈਚ ਦੀ ਇੱਕ ਨਜ਼ਮ ਯਾਦ ਆ ਗਈ। ਇਸ ਵਾਰ ਜਦ ਮੈਂ ਵਤਨ ਪਰਤਿਆ, ਮਾਂ ਤੇਰੀ ਯਾਦ ਨੇ ਬਹੁਤ ਰਵਾਇਆ ਸੀ। ਅੱਧ ਖੁੱਲ੍ਹੇ ਬੂਹੇ ਦੀਆਂ ਝੀਤਾਂ ਵਿੱਚੋਂ ਤੇਰਾ ਚਿਹਰਾ ਨਜ਼ਰ ਨਾ ਆਇਆ ਸੀ। ਘਰ ਦੀ ਸੁੰਨੀ ਦਹਿਲੀਜ਼ ਦੇ ਉੱਤੇ ਮੇਰਾ ਚਾਅ ਕਿਸੇ ਨਾ ਮਨਾਇਆ ਸੀ। ਖਾਲੀ ਘਰ ਦੇ ਵਿਹੜੇ ਹੋ ਗਏ ਜਿੱਥੇ ਕਦੇ ਤੈਂ ਮੈਨੂੰ ਖਿਡਾਇਆ ਸੀ। ਅੱਧ ਖਰਿਆ ਚੁੱਲ੍ਹਾ ਤੱਕ ਕੇ ਉਸ ਲੱਜ਼ਤ ਦਾ ਚੇਤਾ ਆਇਆ ਸੀ। ਢਹਿ ਢੇਰੀ ਘਰ ਦੀ ਹਰ ਸ਼ੈਅ ਵਿੱਚੋਂ ਬੱਸ ਤੈਨੂੰ ਲੱਭਣਾ ਚਾਹਿਆ ਸੀ। ਅੱਜ ਵਾਪਸ ਪਰਤਣ ਲੱਗਿਆਂ ਸੋਚਾਂ ਕੀ ਖੱਟਿਆ ਕੀ ਗਵਾਇਆ ਸੀ। ਜਲਦੀ ਮੁੜ ਕੇ ਵਾਪਸ ਆਵੀਂ ਕਹਿ ਕਿਸੇ ਨਾ ਗਲ ਨਾਲ ਲਾਇਆ ਸੀ। ਅੱਜ ਉਸ ਪਿਆਰੇ ਹੰਝੂ ਨੂੰ ਤਰਸਾਂ ਮਾਂ, ਜੋ ਤੂੰ ਪਿਛਲੀ ਵਾਰ ਵਹਾਇਆ ਸੀ। ਸਾਰਾ ਪਿੰਡ ਅਫ਼ਸੋਸ ਕਰਨ ਆਇਆ ਹੈ। ਅਖੰਡ ਪਾਠ ਦਾ ਭੋਗ ਵੀ ਪੈ ਗਿਆ ਹੈ। ਪਿਛਲੇ ਕੁਝ ਸਾਲਾਂ ਵਿੱਚ ਬਹੁਤ ਬਦਲ ਗਿਆ ਹੈ ਉੱਚਾ ਪਿੰਡ।
ਮੈਂ ਬਿਸ਼ਨੀ ਨੂੰ ਦੱਸ ਰਿਹਾ ਹਾਂ, ਬਿਸ਼ਨੀਏ, ਅਗਰ ਤੂੰ ਵੀ ਪਿੰਡ ਆਈ ਹੁੰਦੀ ਤਾਂ ਸਭ ਕੁਝ ਦੇਖ ਕੇ ਤੈਨੂੰ ਬਹੁਤ ਅਫ਼ਸੋਸ ਹੋਣਾ ਸੀ। ਉੱਚੇ ਪਿੰਡ ਦੀ ਹੁਣ ਉਹ ਪਹਿਲਾਂ ਵਾਲੀ ਗੱਲ ਨਹੀਂ ਰਹੀ। ਭਾਈਚਾਰਾ ਧੜੇਬੰਦੀਆਂ ਵਿੱਚ ਬਦਲ ਗਿਆ ਹੈ। ਇਹ ਵੀ ਪਿਆਰ ਮੁਹੱਬਤ ਦੀ ਹੁਣ ਘੱਟ ਹੀ ਗੱਲ ਕਰਦੇ ਨੇ। ਸਿਆਸਤਾਂ ਵਿੱਚ ਗਲਤਾਨ ਇਹ ਇੱਕ ਦੂਜੇ ਦੀ ਗੱਲ ਕੱਟਣ ਵਿੱਚ ਬਹਾਦਰੀ ਸਮਝਦੇ ਨੇ। ਟੈਲੀਵਿਜ਼ਨ, ਫੋਨ ਨੇ ਇੱਥੇ ਵੀ ਬੰਦੇ ਨਾਲੋਂ ਬੰਦੇ ਨੂੰ ਤੋੜ ਦਿੱਤਾ ਹੈ। ਸੱਥਾਂ ਦਰਵਾਜ਼ੇ ਖਾਲੀ ਪਏ ਨੇ। ਸਭ ਕੋਲ ਕਾਰਾਂ ਨੇ, ਹੁਣ ਕੋਈ ਕਿਸੇ ਕੋਲ ਰਾਤ ਨਹੀਂ ਰਹਿੰਦਾ। ਉਹ ਪੂਰੀ ਪੂਰੀ ਰਾਤ ਬੈਠ ਕੇ ਹੁਣ ਕੋਈ ਗੱਲਾਂ ਨਹੀਂ ਕਰਦਾ। ਆਪਣੇ ਵਕਤ ਚੰਗੇ ਸੀ, ਬਜ਼ੁਰਗ ਤੁਰੇ ਜਾਂਦੇ ਜਵਾਕਾਂ ਨੂੰ ਘੂਰ ਦਿੰਦੇ ਸੀ। ਹੁਣ ਤਾਂ ਡਰਦਾ ਕੋਈ ਕਿਸੇ ਦੇ ਜਵਾਕ ਨੂੰ ਕੁਝ ਨਹੀਂ ਕਹਿੰਦਾ। ਜਵਾਨ ਵੀ ਆਪੇ ਤੋਂ ਬਾਹਰ ਹੋਏ ਫਿਰਦੇ ਨੇ। ਮੁੰਡੇ ਨਸ਼ਿਆਂ ਵਿੱਚ ਲਿਪਤ ਹਨ। ਜਿਹੜੀਆਂ ਪਿੰਡ ਦੀਆਂ ਕੁੜੀਆਂ ਕਦੇ ਭੈਣਾਂ ਹੁੰਦੀਆਂ ਸਨ, ਅੱਜ ਉਹਨਾਂ ਨਾਲ ਹੀ ਯਾਰੀਆਂ ਪਾਈ ਫਿਰਦੇ ਨੇ। ਉਹ ਸੱਭਿਆਚਾਰ ਜਿਸ ਨੂੰ ਯਾਦ ਕਰਕੇ ਪਰਦੇਸਾਂ ਵਿੱਚ ਤੜਫਦੇ ਰਹੇ, ਉਹ ਹੁਣ ਇੱਥੇ ਵੀ ਖਤਮ ਹੋ ਗਿਆ ਹੈ। ਚਰਖੇ, ਤ੍ਰਿੰਜਣ, ਤੀਆਂ, ਬਲਦ ਗੱਡੇ, ਮੇਲੇ, ਦੇਸੀ ਖੇਡਾਂ, ਦੇਸੀ ਖੁਰਾਕਾਂ, ਸਾਦਗੀ ਸਭ ਕੁਝ ਖਤਮ ਹੋ ਗਿਆ ਹੈ। ਪਹਿਲਾਂ ਭਾਵੇਂ ਘਰਾਂ ਵਿੱਚ ਇੰਨਾ ਪੈਸਾ ਨਹੀਂ ਸੀ, ਪਰ ਆਪਸੀ ਪਿਆਰ, ਖੁਸ਼ੀਆਂ, ਵਕਤ ਦਾ ਖਜ਼ਾਨਾ ਸਭ ਕੋਲ ਸੀ। ਪੈਸੇ ਦੀ ਦੌੜ, ਤੇਜ਼ ਰਫ਼ਤਾਰ ਜ਼ਿੰਦਗੀ ਨੇ ਇੱਥੇ ਵੀ ਸਭ ਕੁਝ ਖੋਹ ਲਿਆ ਹੈ। ਉਹ ਸੁਪਨਿਆਂ ਦਾ ਪੰਜਾਬ ਆਖਰੀ ਸਾਹਾਂ 'ਤੇ ਹੈ। ਦੋ ਹਫ਼ਤਿਆਂ ਦਾ ਪਤਾ ਹੀ ਨਹੀਂ ਲੱਗਿਆ ਕਦੋਂ ਲੰਘ ਗਏ। ਗੁਰਸ਼ਾਨ ਨੇ ਕਿਹਾ ਹੈ, ਪਾਪਾ, ਕੱਲ੍ਹ ਨੂੰ ਆਪਣੀ ਵਾਪਸੀ ਹੈ। ਪਰ ਮੇਰੀ ਜ਼ਮੀਰ ਤੋਂ ਇਹ ਆਵਾਜ਼ ਆ ਰਹੀ ਹੈ ਕਿ ਮੈਨੂੰ ਇੱਥੇ ਹੀ ਰਹਿਣਾ ਚਾਹੀਦਾ ਹੈ ਤੇ ਖਤਮ ਹੋ ਰਹੇ ਆਪਣੇ ਸੱਭਿਆਚਾਰ ਦਾ ਪਿੰਡ-ਪਿੰਡ ਜਾ ਕੇ ਹੋਕਾ ਦੇਣਾ ਚਾਹੀਦਾ ਹੈ। ਫੇਰ ਸੁਰਜੀਤ ਕਰਨਾ ਚਾਹੀਦਾ ਹੈ ਆਪਣੇ ਸਵਰਗਾਂ ਨਾਲੋਂ ਪਿਆਰੇ ਪੰਜਾਬ ਨੂੰ। ਮੈਂ ਤੇ ਹਰਨੇਕ ਨੇ ਬੂਹੇ ਵਿੱਚੋਂ ਹੱਸ ਕੇ ਗੁਰਸ਼ਾਨ ਦੇ ਪਰਿਵਾਰ ਨੂੰ ਵਿਦਾ ਕਰਿਆ। ਉਹ ਤੁਰ ਗਿਆ ਹੈ ਪਰਦੇਸਾਂ ਨੂੰ। ਇਹ ਸੀ ਜੀ ਕਹਾਣੀ ਜ਼ਮੀਰ। ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, comment ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।